ਕੱਢ ਬਾਹਰ, ਬਾਹਰ ਕੱਢ, ਕੱਢ, ਫੜਾ।
ਮੈਂ ਬੰਦ ਕਰਨਾ, ਮੈਂ ਬੰਦ ਕਰਨਾ, ਮੈਂ ਬੰਦ ਕਰਨਾ। ਹਾਂ ਹਾਂ, ਤੂੰ ਤੂੰ ਇੱਕ ਕਾਬੂ ਕਰ ਲੈ, ਕੋਈ ਨਹੀਂ।
ਤੇਰੀ ਇੱਥੇ ਧੌਣ ਵੀ ਵੜਦੀ ਨਾ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾਗਾ। ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਲਈ ਵਹਿੰਦਿਆਂ ਨੂੰ? ਇੱਕ ਦਿਨ ਬਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ।
ਆ ਲੈ ਫੜ, ਠੀਕ ਆ ਬਈ। ਮਾਲ ਲਿਆ ਲਿਆ ਕਿਹਦੇ ਤੂੰ ਆ ਪਹਿਲਾਂ ਤਾਂ ਇਹ ਦੱਸ।
ਆਹ ਤੇਰੇ ਕੋਲੇ ਕਿੰਨੇ ਤੇਰੀ ਅਸੀਂ ਤੇਰੇ ਕਿਸੇ ਨੂੰ ਗਾਲ ਨਹੀਂ ਕੱਢੀ ਗੀ।
ਆਇਆ ਵਾ ਇਹਨੂੰ ਜਾਣਾ।
ਅੱਜ ਤੂੰ ਵੀ ਗਾਲਾਂ ਲੈਣਾ ਸਾਡੇ ਤੋਂ। ਤੈਨੂੰ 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 ਕਹੀਂ ਛੱਡ ਦੇ ਕੰਮ, ਤੈਨੂੰ ਕਹੀਂ ਛੱਡ ਦੇ, ਤੂੰ ਤੂੰ ਛੱਡਿਆ ਨਹੀਂ ਕੰਮ।
ਤੈਨੂੰ ਉੱਤੇ ਕੀ ਕਿਹਾ ਸੀ?
ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ। ਤੈਨੂੰ ਕਿਹਾ, ਤੈਨੂੰ ਕਿੰਨੇ ਵਾਰੀ ਕਿਹਾ ਸੀ?
ਫਿਰ ਤੇਰੇ ਕੋਲ ਕਿਵੇਂ ਆ ਗਿਆ ਜੁਗਾੜਮੈਂਟ ਇਹ?
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ।
ਮੈਂ ਤਾਂ ਕੰਮ ਛੱਡਿਆ
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ। ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ। ਮੈਡੀਕਲ ਦਾ ਕਰੀ ਚੱਲ, ਕਰੀ ਚੱਲ। ਕੀ ਕਰਦਾ, ਕੀ ਕਰਦਾ? ਤੈਨੂੰ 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 ਆਏ ਨਹੀਂ ਤੈਨੂੰ ਆਏ ਨਹੀਂ ਸੀ ਕਿਹਾ ਕਿ ਵੀ ਤੂੰ ਸਾਨੂੰ ਦੱਸੀ। ਜਦੋਂ ਕਿ ਜਦੋਂ ਕੋਈ ਸਿੰਘ ਲੈਣ ਆਉਂਦਾ, ਜਦੋਂ ਕੋਈ ਸਿੰਘ ਲੈਣ ਆਉਂਦਾ, ਤੈਨੂੰ ਕਿਹਾ ਨਹੀਂ ਸਾਨੂੰ ਦੱਸੀ, ਤੂੰ ਦੱਸਿਆ ਨਹੀਂ, ਤੂੰ ਪਹੁੰਚਿਆ ਨਹੀਂ ਸਾਡੇ ਕੋਲ। ਬਾਹਰ ਕੱਢ ਬਾਬੇ ਨੂੰ, ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ। ਚੱਲ ਛੱਡ ਦੋ ਬਾਬਾ। ਤੇਰੇ ਤੇਰੇ- ਤੇਰੇ ਮਸਲੇ ਬਹੁਤ ਸਾਡੇ ਅੱਖਾਂ 'ਚ ਚੜੀ ਆ, ਬਹੁਤ ਸਾਡੇ ਅੱਖਾਂ 'ਚ ਚੜੀ ਆ, ਬਹੁਤ ਸਾਡੇ ਅੱਖਾਂ 'ਚ ਚੜੀ ਆ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲ੍ਹੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ। ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਇਸ ਦੁਕਾਨ ਤੋਂ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ। ਤਾਂ
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ ਕਟਾਰੀਆ ਮੈਡੀਕਲ ਸਟੋਰ ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੋਈ ਉਹਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਮ, ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਅ, ਗੋਲੀਆਂ ਦੱਸਿਆ ਜਾ ਰਿਹਾ ਵੀ ਕੋਈ ਵੇਚ ਰਿਹਾ ਸੀਗਾ, ਜਿਹਦੇ ਉੱਤੇ ਇੱਕ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਹਾਂਜੀ, ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਅ, ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਅ, ਦੁਕਾਨ ਨੂੰ ਸੀਲ ਕੀਤਾ ਹੈ, ਉਹ ਉਹਦੇ ਵਾਸਤੇ ਇੱਕ ਉੱਪਰ ਇਹਨਾਂ ਦੇ ਅ, ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ। ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿਵੇਂ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ, ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।